ਬਾਈ ਨੇ
ਆਹੋ ਐ ਵੀ ਅੱਖਾਂ ਦਾ ਖੋਲ ਲਾ।
ਨਹੀਂ, ਹੁਣ ਬਾਈ ਦੇ ਪਰਨਾ ਬੰਨੇ ਸਿਆਣ ਵੀ ਨਹੀਂ ਹਨਾ ਬਾਈ, ਇਹੀ ਗੱਲ ਆ। ਜਿਹੜੀ ਲੁੱਕ ਚ ਆਪਾਂ ਵੇਖਿਆ ਆਪਾਂ।
ਬਾਪੂ ਜੀ ਚੰਗਾ ਜੀ, ਨਾਲ ਆ ਜੀ ਤੁਹਾਡੇ, ਹੌਸਲੇ 'ਚ ਰਹੋ ਜੀ। ਸਾਰਾ ਪੰਜਾਬ ਹੀ ਜੋੜਦਾ ਜੀ ਨਾਲ ਸਾਰਿਆਂ ਨੂੰ, ਚਾਹੇ ਘਰੇ ਘਰੇ ਜਾ ਕੇ ਕਹਿਣਾ ਪਵੇ ਵੀ ਉੱਠੋ ਭਾਈ।
ਕਲਮਾਂ ਦੀ ਤਾਕਤ ਵਧਾਓ ਜੀ, ਬੇਨਤੀ ਆ ਜੋ ਤੁਹਾਡੀ।
ਨਾ ਨਾ ਬਾਈ, ਮੈਂ ਤਾਂ ਰੋਜ਼ ਹੀ ਬੋਲਦਾ ਜੀ ਸ਼ੋਅ
ਹਾਂਜੀ, ਹੁਣ ਜਿਸ ਤਰ੍ਹਾਂ ਕੱਲ ਬਾਈ ਹਰਫ ਚੀਮਾ।
ਨਾ ਬੱਗਾ ਥੋੜੀ ਨਾ, ਉਹ ਤਾਂ ਲੁਧਿਆਣੇ ਦਾ।
ਹੋਰ ਕੀ ਹਾਲ ਹੈ ਬਾਈ?
ਵਧੀਆ ਵੀਰ ਜੀ। ਇਹ ਕਿਹੜੀ ਸਾਈਡ ਆ ਰਹੇ? ਸੱਜੇ ਪਾਸੇ ਆ ਰਹੇ ਨਾ?
ਉਹ ਤਾਂ ਲੁਧਿਆਣੇ ਦਾ ਬੱਗਾ ਤਾਂ ਯਾਰ।
ਹਾਂ, ਇਧਰਲੇ ਪਾਸੇ ਗਿਆ ਸੀ।
ਚੰਗਾ ਜੀ ਬਾਪੂ ਜੀ।
ਕੋਈ ਨਹੀਂ,
ਇੱਥੇ ਡਿਊਟੀ ਹੈ ਮੇਰੀ, ਇੱਥੇ ਆਏ ਤਾਂ ਕਰ ਲਓ, ਇੱਥੇ ਕਰ ਲਾ। ਆ ਗਿਆ, ਆ ਗਿਆ।
Thank you.
ਲਓ ਜੀ, ਲਓ।
ਦੋ ਤਿੰਨ ਕਰ ਦਿਓ ਬਾਈ ਜੀ।
ਲਓ ਬਾਪੂ ਜੀ, ਛੋਟੀ ਵੀ ਕਰਤੀ।
ਧੰਨਵਾਦ ਬਾਪੂ ਜੀ। ਵਧੀਆ ਜੀ, ਵਧੀਆ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਜੱਟਾ।
ਵਧੀਆ ਜੀ ਬਾਪੂ ਜੀ, ਠੀਕ ਹੋ ਜੀ?
ਜੱਟਾ ਮੇਰੀ ਫੋਟੋ ਕਰਾਉਣੀ।
ਆਜੋ ਵੱਡੇ ਭਾਈ।
ਵੀਰ।
ਹਾਂਜੀ।
ਕੋਈ ਵੀਰ ਬਣ ਗਿਆ।
ਹਾਂਜੀ।
ਜਿਉਂਦਾ ਰਹਿ ਮੇਰਾ ਵੀਰ, ਬਾਦਰ ਮੈਂ ਉੱਥੋਂ ਉੱਠ ਕੇ ਆਇਆ ਜ਼ਰੂਰ।
ਧੰਨਵਾਦ।
ਕਿੱਦਾਂ ਪਿਆ ਬਾਦਰ ਵੀਰ ਨਾ।
Thank you.
ਤੇਰੀ ਬਹੁਤ ਲੰਬੀ ਉਮਰ ਕਰੇ ਹੈ ਨਾ।
Thank you.
ਚੜ੍ਹਦੀ ਕਲਾ ਕਰੇ ਤੇਰੇ ਵੀਰ ਨੂੰ।
ਬਹੁਤ thank you.
Bahadur ਹੈ ਮੇਰਾ ਵੀਰ।
Thank you.